ਅੱਜ ਆਪਾਂ ਬੜੇ ਹੀ ਜ਼ਰੂਰੀ ਵਿਸ਼ੇ ਤੇ ਕਿ ਮੋਟੇ ਤੋਂ ਮੋਟਾ ਮਨੁੱਖ ਵੀ ਤੀਹ ਦਿਨਾਂ ਦੇ ਵਿੱਚ ਬਿਲਕੁਲੋਂ ਪਤਲਾ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਕੋਈ ਹਰੇਕ ਮਨੁੱਖ ਆਪਣਾ ਜਿਹੜੇ ਕੋਈ ਭਾਰੇ ਨੇ ਸਰੀਰ ਦੇ, ਚਾਹੇ ਉਹ ਸਾਡੀਆਂ ਸਤਿਕਾਰਯੋਗ ਭੈਣਾਂ ਹੋਣ, ਚਾਹੇ ਭਰਾ ਹੋਣ, ਜਿਨ੍ਹਾਂ ਦਾ ਭਾਰ ਜ਼ਿਆਦਾ ਆ, ਉਹ ਇੱਕ ਮਹੀਨੇ ਵਿੱਚ ਪੰਦਰਾਂ ਤੋਂ ਵੀਹ ਕਿਲੋ ਭਾਰ ਘਟਾ ਲੈਣਗੇ। ਲੇਕਿਨ ਨਾ ਉਹਨਾਂ ਨੂੰ ਕੋਈ ਦਵਾਈ ਖਾਣੀ ਪਵੇਗੀ, ਨਾ ਉਹਨਾਂ ਨੂੰ ਕੋਈ ਆਪਣੀ ਰੋਟੀ ਛੱਡਣੀ ਪਵੇਗੀ, ਨਾ ਉਹਨਾਂ ਨੂੰ ਕੋਈ ਬਹੁਤੀ ਭਾਰੀ ਐਕਸਰਸਾਈਜ਼ ਕਰਨੀ ਪਵੇਗੀ। ਤੁਸੀਂ ਸਭ ਜਾਣਦੇ ਹੋ ਕਿ ਅੱਜ ਮੋਟਾਪਾ ਜਿਹੜਾ ਸਾਡੇ ਸਮਾਜ ਦੀ ਜਿਹੜੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਮੁਸੀਬਤ ਬਣ ਚੁੱਕਾ ਆ। ਮੋਟਾਪੇ ਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਵੱਖ-ਵੱਖ ਬਿਮਾਰੀਆਂ ਲੱਗ ਰਹੀਆਂ ਨੇ, ਜਿਵੇਂ ਗੋਡਿਆਂ ਦੀ, ਜੋੜਾਂ ਦੀ, ਹੱਡੀਆਂ ਦੀ, ਲਿਵਰ ਦੀ, ਗੁਰਦਿਆਂ ਦੀ, ਦਿਲ ਦੀ ਅਤੇ ਹੋਰ ਬਹੁਤ ਸਾਰੇ ਜਿਹੜੀਆਂ ਬਿਮਾਰੀਆਂ ਤੋਂ ਉਹ ਪੀੜਤ ਹੋ ਰਹੇ ਨੇ। ਇੱਥੋਂ ਤੱਕ ਕਿ ਸ਼ੂਗਰ ਵਗੈਰਾ ਵੀ ਉਹਨਾਂ ਨੂੰ ਹੋ ਰਹੀ ਹੈ। ਹੁਣ ਇਹ ਲੋਕ ਸਾਡੇ ਮੋਟੇ ਕਿੰਜ ਹੋ ਰਹੇ ਨੇ ਤੇ ਮੋਟਾਪੇ ਤੋਂ ਕਿਵੇਂ ਬਚ ਸਕਦੇ ਨੇ, ਇਹ ਸਵਾਲ ਬਹੁਤ ਜ਼ਿਆਦਾ ਜ਼ਰੂਰੀ ਨੇ। ਮੋਟਾਪਾ ਸਾਨੂੰ ਕਿੰਜ ਹੋ ਰਿਹਾ ਆ ਤੇ ਇਹ ਤੋਂ ਅਸੀਂ ਕਿਵੇਂ ਬਚਦੇ ਆ? ਸਭ ਤੋਂ ਪਹਿਲਾਂ ਜਿਹੜੇ ਜਿਹੜੇ ਮੇਰੇ ਭੈਣ ਭਰਾਵਾਂ ਦਾ ਸਰੀਰ ਭਾਰਾ ਆ, ਕਿਉਂਕਿ ਆਮ ਤੌਰ ਤੇ ਤੀਹ ਸਾਲਾਂ ਤੋਂ ਬਾਅਦ ਬਹੁਤ ਸਾਰੇ ਲੋਕਾਂ ਦਾ ਭਾਰ ਵਧਣਾ ਸ਼ੁਰੂ ਹੋ ਜਾਂਦਾ। ਸਾਡੇ ਭੈਣ ਭਰਾਵਾਂ ਦਾ ਜਿਹੜੇ ਸਾਡੀ ਉਮਰ ਦੇ ਹੋਣਗੇ ਜਾਂ ਸਾਡੀ ਉਮਰ ਤੋਂ ਵੱਡੇ ਹੋਣਗੇ ਜਾਂ ਕੁਝ ਸਾਡੀ ਉਮਰ ਤੋਂ ਛੋਟੇ ਹੋਣਗੇ, ਤੇ ਜਦੋਂ ਉਹਨਾਂ ਦਾ ਭਾਰ ਵਧਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ, ਲੇਕਿਨ ਛੇਤੀ ਹੀ ਉਹਨਾਂ ਦੀ ਹਾਈਟ ਤੇ ਉਹਨਾਂ ਦੀ ਉਮਰ ਦੇ ਮੁਤਾਬਕ ਬਹੁਤ ਜ਼ਿਆਦਾ ਭਾਰ ਵੱਧ ਜਾਂਦਾ, ਜਿਹਦੇ ਨਾਲ ਫਿਰ ਉਹ ਛੋਟੀ ਉਮਰ ਦੇ ਵਿੱਚ ਵੱਖ-ਵੱਖ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਦਵਾਈਆਂ ਤੇ ਨਿਰਭਰ ਹੋ ਜਾਂਦੇ ਨੇ, ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ 'ਚ ਉਹ ਜਿਊਣ ਦਾ ਮਜ਼ਾ ਨਹੀਂ ਆਉਂਦਾ। ਅੱਜ ਬਹੁਤ ਸਾਰੇ ਲੋਕ ਤੁਸੀਂ ਵੇਖੋਗੇ ਜਿਨ੍ਹਾਂ ਦੀ ਉਮਰ ਪੰਜਾਹ ਸੱਠ ਸਾਲ ਆ, ਉਹ ਕਿੰਨੇ ਦਵਾਈਆਂ ਤੇ ਨਿਰਭਰ ਨੇ, ਉਹਨਾਂ ਦੀ ਜ਼ਿੰਦਗੀ ਕਿੰਨੀ ਔਖੀ ਆ। ਤੇ ਜੇ ਆਪਾਂ ਚਾਹੁੰਦੇ ਆ ਕਿ ਸਾਡੀ ਜ਼ਿੰਦਗੀ ਬਿਹਤਰ ਬਣ ਜਾਵੇ, ਸਾਡਾ ਭਾਰ ਘਟ ਜਾਵੇ, ਚਾਹੇ ਉਹ ਕੋਈ ਵੀ ਹੋਵੇ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਕੀ ਕਰਨਾ ਕਿ ਆਪਣੇ ਘਰ ਦੇ ਵਿੱਚ ਕਿਸੇ ਵੀ ਕੋਈ ਦੁਕਾਨ ਤੋਂ, ਭਾਂਡਿਆਂ ਵਾਲੀ ਤੋਂ ਤੁਸੀਂ ਇਵੇਂ ਦਾ ਇੱਕ ਭਾਰ ਜੋਖਣ ਵਾਲਾ ਕੰਡਾ ਲੈ ਕੇ ਆਉਣਾ ਤੇ ਉਹਨੂੰ ਕਹਿਣਾ ਕਿ ਭਾਈ ਜਿਹੜੇ ਕੋਈ ਦੁਕਾਨ ਤੋਂ ਲੈਂਦੇ, ਕੋਈ ਵੀ ਕੰਪਨੀ ਦਾ ਹੋਵੇ, ਜਿਹੜਾ ਵੀ ਤੁਸੀਂ ਭਾਰ ਜੋਖਣ ਵਾਲਾ ਕੰਡਾ ਲੈਣਾ ਆ, ਮੈਂ ਇਹ ਨਹੀਂ ਕਹਿੰਦਾ ਵੀ ਆਹ ਕੰਪਨੀ ਦਾ ਲਓ, ਜਿਹੜੀ ਵੀ ਕੰਪਨੀ ਦਾ ਹੋਵੇ, ਉਹਨੂੰ ਕਹਿਣਾ ਕਿ ਜੀ ਕਿਲੋਆਂ ਦੇ ਵਿੱਚ ਤੇ ਗ੍ਰਾਮਾਂ ਦੇ ਵਿੱਚ ਜਿਹੜਾ ਵਾ ਇਹਦਾ ਭਾਰ ਸ਼ੋਅ ਹੋਣਾ ਚਾਹੀਦਾ ਆ। ਇਵੇਂ ਦਾ ਹੋਏਗਾ, ਤੁਸੀਂ ਸਕਦੇ ਹੋ, ਇਵੇਂ ਦਾ ਕੰਡਾ ਹੁੰਦਾ ਏ ਤੇ ਤੁਸੀਂ ਇਹ ਕਿਸੇ ਵੀ ਦੁਕਾਨ ਤੋਂ ਲੈ ਸਕਦੇ ਹੋ। ਇਸ ਜਗ੍ਹਾ ਦੇ ਉੱਪਰ ਜਿਹੜਾ ਆ ਉਹ ਤੁਹਾਨੂੰ ਇੱਥੇ weight ਨਜ਼ਰ ਆਵੇਗਾ ਵੀ ਕਿੰਨਾ ਤੁਹਾਡਾ ਸਰੀਰ ਦਾ ਭਾਰ ਆ, ਕਿੰਨੇ ਕਿਲੋ ਤੇ ਕਿੰਨੇ ਗ੍ਰਾਮਾਂ 'ਚ ਆ। ਇਹ ਕੰਡਾ ਕੋਈ ਬਹੁਤਾ ਮਹਿੰਗਾ ਨਹੀਂ ਆ, ਨਾਰਮਲੀ ਜਾਂ ਸਸਤਾ ਜਿਹਾ ਹੁੰਦਾ ਆ, ਤੁਸੀਂ ਲੈ ਸਕਦੇ ਹੋ ਕਿਸੇ ਵੀ ਭਾਂਡਿਆਂ ਵਾਲੀ ਸ਼ਾਪ ਤੋਂ। ਹੁਣ ਜਦੋਂ ਸਾਡਾ ਭਾਰ ਵਾਧਾ ਕਿਵੇਂ, ਹੁਣ ਸਵਾਲ ਇਹ ਹੈ ਕਿ ਭਾਰ ਵਾਧਾ ਕਿਵੇਂ ਤੇ ਇਹਨੂੰ ਘਟਾਉਣਾ ਕਿਵੇਂ ਤੇ ਸਾਨੂੰ ਕਿੱਦਾਂ ਪਤਾ ਲੱਗੇ? ਸਭ ਤੋਂ ਪਹਿਲਾਂ ਤੁਸੀਂ ਹਰ ਰੋਜ਼ ਆਪਣਾ ਭਾਰ ਜੋਖਣਾ ਆ ਸਵੇਰੇ ਉੱਠ ਕੇ, ਜਿਵੇਂ ਤੁਸੀਂ ਮੰਨ ਲਓ ਰੂਟੀਨ 'ਚ ਆਪਾਂ ਸਾਰੇ ਉੱਠਦੇ ਹੀ ਆ ਤੇ ਬ੍ਰਸ਼ ਵਗੈਰਾ ਕਰਨ ਤੋਂ ਬਾਅਦ ਤੇ ਫਿਰ ਆ ਕੇ ਆਪਣਾ ਭਾਰ ਜੋਖਣਾ, ਤੁਹਾਡਾ ਭਾਰ ਕਿੰਨਾ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ ਕਿ ਆਪਣਾ ਭਾਰ ਜੋਖਣ ਤੋਂ ਬਾਅਦ ਜੋ ਤੁਸੀਂ ਖਾਂਦੇ ਪੀਂਦੇ ਹੋ ਉਹ ਰੂਟੀਨ 'ਚ ਤੁਸੀਂ ਖਾ ਪੀ ਰਹੇ ਹੋ, ਕੋਈ ਦਿੱਕਤ ਨਹੀਂ। ਇਸੇ ਤਰ੍ਹਾਂ ਸ਼ਾਮਾਂ ਨੂੰ ਵੀ ਭਾਰ ਜੋਖਣਾ ਆ, ਉਹ 'ਚ ਵੀ ਵੇਖਣਾ ਤੁਹਾਡਾ ਸਵੇਰੇ ਕਿੰਨਾ ਭਾਰ ਤੇ ਸ਼ਾਮਾਂ ਨੂੰ ਕਿੰਨਾ ਭਾਰ, ਤਾਂ ਕਿ ਪੂਰੇ ਦਿਨ 'ਚ ਤੁਹਾਨੂੰ ਪਤਾ ਲੱਗੇ ਕਿ ਤੁਹਾਡੀ ਬੋਡੀ ਦਾ ਭਾਰ ਕਿੰਨਾ ਆ।
ਤੇ ਹੁਣ ਸਭ ਤੋਂ ਪਹਿਲਾ ਸਵਾਲ ਸ਼ੁਰੂ ਹੁੰਦਾ ਕਿ ਸਾਡਾ ਭਾਰ ਵਧਦਾ ਕਿੱਦਾਂ, ਜਿਵੇਂ ਔਰਤਾਂ ਦਾ ਜਾਂ ਮਰਦਾਂ ਦਾ ਭਾਰ। ਤੁਸੀਂ ਵੀ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਔਰਤਾਂ ਦਾ ਭਾਰ ਕਿੰਜ ਵਧਦਾ। ਤੁਸੀਂ ਇਹ ਵੀ ਗੱਲ ਜਾਣਦੇ ਹੋ ਕਿ ਜਿਹੜੇ ਲੋਕ ਮਿੱਠੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ, ਜਿਵੇਂ ਮੰਨ ਲਓ ਖੰਡ ਤੋਂ ਪ੍ਰੋਡਕਟ, ਜਿਵੇਂ ਬਰਫੀ ਹੋ ਗਈ, ਰਸਗੁੱਲੇ ਹੋ ਗਏ, ਗੁਲਾਬ ਜਾਮਨ ਹੋ ਗਏ, ਕੇਕ ਹੋ ਗਿਆ ਜਾਂ ਕਈ ਹੋਰ ਮਿਲਕ ਕੇਕ ਹੋ ਗਏ ਜਾਂ ਹੋਰ ਅਜਿਹੀਆਂ ਪ੍ਰੋਡਕਟ ਜਾਂ ਚਾਹ ਹੋ ਗਈ। ਅਸੀਂ ਚਾਹ ਵਿੱਚ ਹੀ ਬਹੁਤ ਸਾਰੇ ਭੈਣ ਭਰਾ ਖੰਡ ਹੀ ਵਰਤਦੇ ਨੇ। ਖੰਡ ਦੇ ਵਿੱਚ ਇਹੋ ਜਿਹੇ ਤੱਤ ਪਾਏ ਜਾਂਦੇ ਨੇ ਜਿਹੜੇ ਸਾਡੀ ਬੋਡੀ 'ਚ ਬਲਦੇ ਨਹੀਂ ਹੈ, ਯਾਨੀ ਕਿ ਅਸੀਂ ਕੰਮ ਸਾਰੇ ਘੱਟ ਕਰਦੇ ਆ। ਬਹੁਤ ਸਾਰੇ ਭੈਣ ਭਰਾ ਸੌਖੇ ਨੇ, ਪੈਸਾ ਖੂਬ ਦਿੱਤਾ ਰੱਬ ਨੇ, ਜਾਂ ਉਹ ਮਿਹਨਤ ਕਰਦੇ, ਜੋ ਵੀ ਲਾ ਲਓ ਨਾ, ਤੇ ਉਹ ਫਿਰ ਘਰ ਦਾ ਕੰਮ ਵੀ ਨਹੀਂ ਬਹੁਤ ਸਾਰੀਆਂ ਭੈਣਾਂ ਕਰਦੀਆਂ, ਵੀ ਸਾਰਾ ਕੰਮ ਕਰਨ, ਜਿਵੇਂ ਝਾੜੂ ਪੋਚਾ ਕਰਨਾ ਜਾਂ ਮੰਨ ਲਓ ਕੱਪੜੇ ਧੋਣੇ, ਅੱਧੇ ਪਚੱਧੇ ਕੰਮ ਵੰਡ ਕੇ ਹੋ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਦੇ ਸਰੀਰ ਤੇ ਬਹੁਤ ਜ਼ਿਆਦਾ ਐਕਸਰਸਾਈਜ਼ ਨਹੀਂ ਹੁੰਦੀ। ਜਿਹੜੇ ਜੋ ਲੋਕ ਖੰਡ ਜ਼ਿਆਦਾ ਖਾਂਦੇ ਨੇ, ਮਿੱਠੀਆਂ ਜ਼ਿਆਦਾ ਚੀਜ਼ਾਂ ਖਾਂਦੇ ਨੇ, ਉਹਨਾਂ ਦੇ ਸਰੀਰ ਤੇ ਧੌਣ ਦੇ ਉੱਪਰ, ਉਹਨਾਂ ਦੇ ਮਸਲ ਦੇ ਉੱਪਰ, ਉਹਨਾਂ ਦੇ ਪੇਟ ਦੇ ਉੱਪਰ ਬਹੁਤ ਜ਼ਿਆਦਾ ਜੰਮ ਜਾਂਦੀ ਆ। ਉਹ ਫੈਟ ਹੌਲੀ ਹੌਲੀ ਤੇਜ਼ੀ ਨਾਲ ਵੱਧਦੀ। ਨਾਲ ਦੀ ਨਾਲ ਹੀ ਜਿਹੜੇ ਮੇਰੇ ਭੈਣ ਭਰਾ ਚਾਹੁੰਦੇ ਨੇ ਪਤਲੇ ਹੋਣਾ, ਉਹ ਸਭ ਤੋਂ ਪਹਿਲਾਂ ਖੰਡ ਵਾਲੀਆਂ ਵਸਤੂਆਂ ਦਾ ਬਾਈਕਾਟ ਕਰ ਦੇਣ, ਬਿਲਕੁਲ ਹੀ ਨਾ ਮਾਤਰ ਖਾਣ, ਹੋ ਸਕੇ ਤਾਂ ਉਹਦੀ ਜਗ੍ਹਾ ਤੇ ਗੁੜ ਵਾਲੀਆਂ ਚੀਜ਼ਾਂ ਖਾਣ। ਜਿਵੇਂ ਚਾਹ ਪੀਣੀ ਆ, ਗੁੜ ਪਾ ਕੇ ਸ਼ੱਕਰ ਪਾ ਲਓ, ਜਿੱਦਾਂ ਸ਼ੱਕਰ ਹੁੰਦੀ ਆ ਆਮ ਮਿਲ ਜਾਂਦੀ ਆ। ਹੁਣ ਇੱਥੇ ਕੋਈ ਕਹੇਗਾ ਜੀ ਗੁੜ ਪਿਓਰ ਨਹੀਂ ਹੁੰਦਾ। ਮੇਰਾ ਸਵਾਲ ਇੱਥੇ ਪਿਓਰ ਨਾ ਪਿਓਰ ਦਾ ਨਹੀਂ, ਇੱਥੇ ਮੇਰਾ ਸਵਾਲ ਇਹ ਆ ਕਿ ਖੰਡ ਦੀ ਜਗ੍ਹਾ ਤੇ ਤੁਸੀਂ ਕੋਈ ਹੋਰ ਚੀਜ਼ ਵਰਤ ਸਕਦੇ ਹੋ ਜਾਂ ਤੇ ਉਹਦੇ ਨਾਲ ਕੀ ਹੋਵੇਗਾ? ਜਿਵੇਂ ਆਪਾਂ ਕੋਲਡ ਡਰਿੰਕਸ ਪੀਂਦੇ ਮਿੱਠਾ ਯਾਰ, ਉਹ ਛੱਡ ਦਿੱਤੇ ਜਾਣੇ ਚਾਹੀਦੇ ਨੇ, ਉਹ ਨਹੀਂ ਪੀਣੇ ਚਾਹੀਦੇ, ਕਿਉਂਕਿ ਇੱਕ ਗਲਾਸ ਦੇ ਵਿੱਚ ਲਗਭਗ ਅੱਠ ਚਮਚ ਖੰਡ ਦੇ ਦੇ ਮਿਕਸ ਹੁੰਦੇ ਨੇ, ਜਿਹਦੇ ਕਰਕੇ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ। ਕਾਰਬਨ ਜਾਂ ਡਾਈਆਕਸਾਈਡ ਜਾਂ ਕਈ ਹੋਰ ਕਈ ਤਰ੍ਹਾਂ ਦੇ ਤੱਤ ਹੁੰਦੇ ਨੇ, ਜਿਹਦੇ ਕਰਕੇ ਆਪਾਂ ਸਮਝ ਲੈਂਦੇ ਆ ਕਿ ਨਹੀਂ, ਸਾਨੂੰ ਖੰਡ ਜ਼ਿਆਦਾ ਨਹੀਂ ਮਹਿਸੂਸ ਹੋਈ, ਲੇਕਿਨ ਉਹ ਜਿਹੜੀ ਆ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਕੋਈ ਵੀ ਕੋਲਡ ਡਰਿੰਕਸ ਨਾ ਪੀਣ ਜਿਹੜੇ ਮੇਰੇ ਭੈਣ ਭਰਾ ਸਰੀਰ ਦੇ ਥੋੜੇ ਜਿਹੇ ਭਾਰੇ ਨੇ। ਹੁਣ ਇਸ ਦੇ ਨਾਲ ਨਾਲ ਜਿਹੜੀਆਂ ਤਲੀਆਂ ਚੀਜ਼ਾਂ ਨੇ, ਜਿਵੇਂ ਆਪਾਂ ਬਹੁਤ ਸਾਰੇ ਲੋਕ ਪਕੌੜੇ ਖਾਂਦੇ ਆ, ਆਪਾਂ ਇਹਤੋਂ ਇਲਾਵਾ ਕਈ ਨਿਊਡਲਸ ਖਾਂਦੇ, ਬਰਗਰ ਖਾਂਦੇ, ਪੀਜ਼ੇ ਖਾਂਦੇ ਜਾਂ ਕਈ ਹੋਰ ਟਿੱਕੀਆਂ ਖਾਂਦੇ ਨੇ ਜਾਂ ਸਮੋਸੇ ਖਾਂਦੇ ਨੇ, ਇਹਨਾਂ ਚੀਜ਼ਾਂ ਦਾ ਵੀ ਬਾਈਕਾਟ ਕਰਨਾ ਚਾਹੀਦਾ ਜਦੋਂ ਆਪਾਂ ਭਾਰ ਘਟਾਉਣ ਵੱਲ ਤੁਰਨਾ ਆ। ਹੁਣ ਇਹ ਜਿਹੜੀਆਂ ਸਾਡੀਆਂ ਭੈਣਾਂ ਨੇ, ਇਹਨਾਂ ਦਾ ਭਾਰ ਕਰਨ ਦਾ ਵਧਣ ਦਾ ਕਾਰਨ ਇਹ ਵੀ ਆ। ਨਾਲ ਦੀ ਨਾਲ ਕੀ ਹੁੰਦਾ ਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਚੌਲ ਅਤੇ ਰੋਟੀ ਨੂੰ ਮਿਕਸ ਕਰਕੇ ਖਾਂਦੀਆਂ ਨੇ, ਯਾਨੀ ਕਿ ਪਹਿਲਾਂ ਚੌਲ ਖਾ ਲੈਣੇ, ਬਾਅਦ ਚ ਰੋਟੀ ਖਾ ਲੈਣੀ। ਚੌਲ ਅਤੇ ਰੋਟੀ ਖਾਣ ਦੇ ਨਾਲ ਸਾਡੇ ਸਰੀਰ ਦਾ ਬਹੁਤ ਜ਼ਿਆਦਾ ਭਾਰ ਵੱਧਦਾ ਆ, ਬਹੁਤ ਜ਼ਿਆਦਾ ਮੋਟਾਪਾ ਹੁੰਦਾ ਸਾਡੇ ਸਰੀਰ ਨੂੰ, ਜੋ ਇੱਕ ਵੱਡੀਆਂ ਬਿਮਾਰੀਆਂ ਦਾ ਕਾਰਨ ਬਣਦਾ ਆ। ਨਾਲ ਦੀ ਨਾਲ ਜਿਹੜੇ ਬਹੁਤ ਸਾਰੇ ਭੈਣ ਭਰਾ ਨੇ, ਰਾਤ ਨੂੰ ਜਦੋਂ ਖਾਣਾ ਖਾਂਦੇ ਨੇ, ਉਹ ਰਾਤ ਨੂੰ ਖਾਣਾ ਖਾਣ ਤੋਂ ਅੱਧਾ ਘੰਟੇ ਬਾਅਦ ਸੌਂ ਜਾਂਦੇ ਨੇ। ਹੁਣ ਰਾਤ ਨੂੰ ਵੀ ਖਾਣਾ ਜਿਹੜਾ, ਉਹਦਾ ਵੀ ਇੱਕ ਟਾਈਮ ਟੇਬਲ ਜ਼ਰੂਰ ਹੋਣਾ ਚਾਹੀਦਾ ਕਿ ਖਾਣਾ ਖਾਣਾ ਘੱਟੋ ਘੱਟ ਦੋ ਘੰਟੇ ਜਾਂ ਢਾਈ ਘੰਟੇ ਪਹਿਲਾਂ ਖਾਣਾ ਚਾਹੀਦਾ, ਤਾਂ ਕਿ ਜਿਹੜੀ ਸਾਡੇ ਸਰੀਰ ਦੇ ਵਿੱਚ ਜਿਹੜੀ ਕਾ ਚਰਬੀ ਜਿਹੜੀ ਆ, ਫੈਟ ਆ, ਉਹ ਕੁਝ ਨਾ ਕੁਝ ਬਲ ਜਾਵੇ।
ਹੁਣ ਭੈਣਾਂ ਤੋਂ ਇਲਾਵਾ ਜਿਹੜੇ ਭਰਾ ਸਾਡੇ ਨੇ, ਜਿਹੜੇ ਵੱਡੇ ਜਿਹੜੇ ਆਦਮੀ ਨੇ, ਉਹ ਕੀ ਕਰਦੇ ਨੇ? ਉਹ ਵੀ ਬਹੁਤ ਮੋਟੇ ਨੇ, ਉਹਨਾਂ ਦੀ ਬਾਡੀ ਲੈਂਗੁਏਜ ਐਵੇਂ ਦੀ ਹੁੰਦੀ ਹੈ ਕਿ ਉਹ ਚੰਗਾ ਨਹੀਂ ਲੱਗਦਾ। ਬਹੁਤ ਸਾਰੀ ਫੈਟ ਇੱਥੋਂ ਤੱਕ ਖਿਲਰਿਆ, ਬੈਲਟ ਲਾਈ ਹੁੰਦੀ, ਢਿੱਡ ਗਾਂਹ ਨੂੰ ਲਮਕ ਜਾਣਾ। ਮੈਂ ਕੋਈ ਉਹਨਾਂ ਨੂੰ ਮਜ਼ਾਕ ਨਹੀਂ ਕਰ ਰਿਹਾ, ਮੈਂ ਇੱਕ ਸਥਿਤੀ ਦੱਸ ਰਿਹਾ ਕਿ ਐਵੇਂ ਦੀ ਹੁੰਦੀ ਆ। ਸਾਹ ਚੜ੍ਹਦਾ ਰਹਿਣਾ, ਹਾਰਟ ਦੀ ਪ੍ਰੋਬਲਮ ਹੋ ਜਾਣੀ, ਲਿਵਰ ਦੀ ਪ੍ਰੋਬਲਮ ਹੋ ਜਾਣੀ, ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਪ੍ਰੋਬਲਮਸ ਉਹਨਾਂ ਨੂੰ ਹੁੰਦੀਆਂ ਨੇ। ਕਰਦੇ ਕੀ ਨੇ ਜਿਹੜੇ ਭਰਾ ਮੇਰੇ ਰੈਗੂਲਰ ਸ਼ਰਾਬ ਪੀਂਦੇ ਨੇ, ਉਹ ਵੀ ਅੰਗਰੇਜ਼ੀ, ਜਿਹੜੇ ਭਰਾ ਅੰਗਰੇਜ਼ੀ ਸ਼ਰਾਬ ਪੀਂਦੇ ਨੇ, ਉਹਨਾਂ ਲੋਕਾਂ ਦਾ ਸਰੀਰ ਬਹੁਤ ਜ਼ਿਆਦਾ ਮੋਟਾ ਹੋਵੇਗਾ ਦੂਜਿਆਂ ਮਨੁੱਖਾਂ ਦੇ ਨਾਲੋਂ। ਕਿਉਂ ਮੋਟਾ ਹੋਵੇਗਾ? ਕਿ ਜਿਹੜੀ ਅੰਗਰੇਜ਼ੀ ਸ਼ਰਾਬ ਆ, ਉਹ ਸਾਡੇ ਸਰੀਰ 'ਚ ਜਿਹੜੀ ਫੈਟ ਆ, ਉਹਨੂੰ ਸਟੋਰ ਕਰਨ 'ਚ ਸਹਾਇਕ ਹੁੰਦੀ ਆ। ਤੇ ਨਾਲੇ ਦੇ ਨਾਲ ਹੀ ਜਿਹੜੇ ਅੰਗਰੇਜ਼ੀ ਸ਼ਰਾਬ ਪੀਂਦੇ ਨੇ ਲੋਕ, ਉਹ ਬਹੁਤ ਸਾਰਾ ਚਿਕਨ ਖਾ ਜਾਂਦੇ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਖਾ ਜਾਂਦੇ ਨੇ। ਜਦੋਂ ਜ਼ਿਆਦਾ ਚੀਜ਼ਾਂ ਖਾਂਦੇ ਨੇ ਤਾਂ ਉਹ ਸਾਰੀਆਂ ਸਾਡੀ ਬਾਡੀ 'ਚ ਸਟੋਰ ਹੁੰਦੀਆਂ ਰਹਿੰਦੀਆਂ ਨੇ, ਬਲਦੀਆਂ ਨਹੀਂ ਆ। ਤੁਸੀਂ ਵੇਖੋ, ਕਿਤੇ ਫੰਕਸ਼ਨ 'ਚ ਚਲੇ ਜਾਓ ਜਿੱਥੇ ਟੇਬਲ ਤੇ ਬੈਠੇ ਹੋਣ ਪੰਜ ਸੱਤ ਭਰਾ ਜਾਂ ਕੋਈ ਆਪਣੀ ਪਾਰਟੀ ਸ਼ਾਰਟੀ ਕਰ ਰਹੇ ਹੋਣ, ਤੇ ਉਹ ਕਿੰਨਾ ਕਿੰਨਾ ਮਟੀਰੀਅਲ ਖਾ ਜਾਂਦੇ ਨੇ। ਉਹ ਸਾਰਾ ਮਟੀਰੀਅਲ ਉਹਨਾਂ ਦੀ ਬਾਡੀ ਦੇ ਵਿੱਚ, ਧੌਣ ਦੇ ਵਿੱਚ, ਹਰ ਪਾਸੇ ਜਿਹੜਾ ਵਾ ਸਟੋਰ ਹੋ ਜਾਂਦਾ, ਜਿਹਦੇ ਕਰਕੇ ਉਹਨਾਂ ਨੂੰ ਹਾਰਟ ਅਟੈਕ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਹੁਣ ਆਪਾਂ ਬਚਣਾ ਕਿੱਦਾਂ ਆ? ਸਭ ਤੋਂ ਪਹਿਲਾਂ ਕੀ ਆ ਕਿ ਜਿਹੜੇ ਭੈਣ ਭਰਾ ਚਾਹੁੰਦੇ ਨੇ ਕਿ ਉਹਨਾਂ ਦਾ ਭਾਰ ਘਟਣਾ ਘਟ ਜਾਵੇ, ਤਾਂ ਉਹਦਾ ਬੜਾ ਹੀ ਹੁਣ ਆਪਾਂ ਉਸ ਮੈਟਰ ਤੇ ਗੱਲ ਕਰਨ ਵੱਲ ਵੱਧ ਰਹੇ ਆ। ਪਹਿਲਾਂ ਤਾਂ ਆਪਾਂ ਇਹ ਗੱਲ ਕੀਤੀ ਕਿ ਭਾਰ ਸਾਡਾ ਵੱਧਦਾ ਕਿਵੇਂ, ਫਿਰ ਸਾਨੂੰ ਭਾਰ ਦਾ ਪਤਾ ਕਿੰਜ ਲੱਗੇਗਾ, ਫਿਰ ਸਾਡਾ ਭਾਰ ਘਟੇਗਾ ਕਿਵੇਂ। ਹੁਣ ਆਪਾਂ ਨੂੰ ਕਰਨਾ ਕੀ ਆ ਕਿ ਜਿੱਦਾਂ ਭੈਣ ਭਰਾਵਾਂ ਦੇ ਭਾਰ ਵਧਿਆ ਆ, ਉਹ ਰੂਟੀਨ ਦੇ ਵਿੱਚ ਆਪਣੀ, ਜਿਵੇਂ ਆਪਾਂ ਜ਼ਿਆਦਾਤਰ ਪੰਜਾਬੀ ਤਿੰਨ ਟਾਈਮ ਖਾਣਾ ਖਾਂਦੇ ਨੇ, ਸਵੇਰੇ, ਦੁਪਹਿਰੇ, ਸ਼ਾਮਾਂ ਨੂੰ, ਤੇ ਐਕਸਟਰਾ ਵੀ ਕਈ ਵਾਰ ਕੁਝ ਨਾ ਕੁਝ ਖਾ ਜਾਂਦੇ ਨੇ। ਹੁਣ ਜਿਹੜੇ ਭੈਣ ਭਰਾ ਮੇਰੇ ਸਵੇਰੇ ਮੰਨ ਲਓ ਕਿ ਜਿੰਨੀਆਂ ਵੀ ਰੋਟੀਆਂ ਖਾਂਦੇ ਨੇ, ਤਿੰਨ ਖਾਂਦੇ, ਚਾਰ ਖਾਂਦੇ, ਦੋ ਖਾਂਦੇ, ਦੁਪਹਿਰੇ ਵੀ ਇੰਜ ਖਾਂਦੇ ਨੇ, ਨਾਈਟ ਨੂੰ ਵੀ ਇੰਜ ਖਾਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਤਿੰਨਾਂ ਟਾਈਮਾਂ 'ਚ ਇੱਕ ਇੱਕ ਰੋਟੀ ਘਟਾ ਦੇਣੀ ਆ, ਇੱਕ ਇੱਕ ਰੋਟੀ ਘੱਟ ਖਾਣੀ ਆ ਤਿੰਨਾਂ ਟਾਈਮਾਂ ਦੇ ਵਿੱਚ, ਤੇ ਰੈਗੂਲਰ ਇੰਜ ਖਾਣੀ ਆ, ਮਤਲਬ ਰੋਜ਼ ਨਹੀਂ ਵੀ ਇੱਕ ਘਟਾਈ ਜਾਣੀ, ਯਾਨੀ ਕਿ ਇੱਕ ਹੀ ਘਟਾਉਣੀ ਆ ਤਿੰਨਾਂ ਟਾਈਮ ਦੀ ਰੋਟੀ ਦੇ ਵਿੱਚ। ਦੂਸਰਾ, ਜਦੋਂ ਰੋਟੀ ਘੱਟ ਖਾਣੀ ਆ ਤੇ ਜਦੋਂ ਨਾਲ ਦੇ ਨਾਲ ਇਹ ਹੈ ਕਿ ਚੌਲ ਵਗੈਰਾ ਜਿਹੜੇ ਨੇ ਉਹ ਨਹੀਂ ਖਾਣੇ, ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ, ਇਹਨਾਂ ਤੋਂ ਵੀ ਪਰਹੇਜ਼ ਰੱਖਣਾ, ਕਿਉਂਕਿ ਮਿੱਠਾ ਜਿਹੜਾ ਉਹ ਭਾਰ ਘਟਣ ਨਹੀਂ ਦੇਵੇਗਾ, ਮਿੱਠਾ ਸਾਡਾ ਭਾਰ ਵਧਾਵੇਗਾ। ਜਦੋਂ ਸਵੇਰੇ ਉੱਠਣਾ ਆ, ਜਿਵੇਂ ਜਿਹੜੇ ਤੁਸੀਂ ਵੇਟ ਕੱਪੜੇ 'ਚ ਭਾਰ ਕਰਦੇ ਹੋ ਰੈਗੂਲਰ, ਕਿਉਂਕਿ ਹਰ ਮਨੁੱਖ ਦੇ ਨਾਈਟ ਸੂਟ ਹੁੰਦਾ, ਜਦੋਂ ਨਾਈਟ ਨੂੰ ਰਾਤ ਨੂੰ ਸੌਂਦਾ ਉਹ ਨਾਈਟ ਡਰੈਸ ਪਾ ਕੇ ਹੀ ਸੌਂਦਾ, ਤੇ ਨਾਈਟ ਡਰੈਸ ਦੇ ਵਿੱਚ ਭਾਰ ਜੋਖਣ ਤੋਂ ਬਾਅਦ ਸਵੇਰੇ ਉੱਠ ਕੇ ਬ੍ਰਸ਼ ਵਗੈਰਾ ਕਰਕੇ ਫਿਰ ਥੋੜਾ ਕੋਸਾ ਪਾਣੀ ਕਰਨਾ। ਕੋਸਾ ਪਾਣੀ ਕਰਕੇ ਜਿੰਨਾ ਵੀ ਤੁਸੀਂ ਪੀਣਾ ਚਾਹੁੰਦੇ, ਇੱਕ ਗਲਾਸ, ਡੇਢ ਗਲਾਸ, ਉਹ ਪੀਣ ਤੋਂ ਬਾਅਦ ਆਪਣੇ ਵਿਹੜੇ ਵਿੱਚ, ਜੇ ਤੁਹਾਡਾ ਘਰ ਦਾ ਵਿਹੜਾ ਖੁੱਲ੍ਹਾ ਜਿਹਾ, ਤਾਂ ਉਹਦੇ ਵਿੱਚ ਤੁਸੀਂ ਜ਼ਰੂਰ ਸੈਰ ਕਰਨੀ ਆ। ਤੇ ਜਦੋਂ ਸੈਰ ਕਰਨੀ ਆ ਨਾ, ਤਾਂ ਉਹਨੂੰ ਇੰਜ ਨਹੀਂ ਕਰਨਾ ਕਿ ਆਪਾਂ ਬੜਾ ਸਲੋ।
ਆਪਾਂ ਥੋੜਾ ਫਾਸਟ ਤੁਰਨਾ ਹੈ ਤਾਂ ਕਿ ਸਾਡੇ ਸਰੀਰ ਨੂੰ ਪਤਾ ਲੱਗੇ ਕਿ ਅਸੀਂ ਤੁਰ ਰਹੇ ਹਾਂ। ਕਈ ਲੋਕ ਕੀ ਹੁੰਦਾ ਕਿ ਬੜੇ ਹੌਲੀ ਹੌਲੀ ਤੁਰਨਗੇ, ਭਾਵੇਂ ਜਿੰਨਾ ਚਿਰ ਵੀ ਤੁਰ ਰਹੇ ਹੋਣ। ਤੇ ਤੁਰਨਾ ਵੀ ਵੱਧ ਤੋਂ ਵੱਧ ਦਸ ਤੋਂ ਵੀਹ ਮਿੰਟ, ਦਸ ਤੋਂ ਵੀਹ ਮਿੰਟ ਜਦੋਂ ਤੁਰਨਾ ਹੈ, ਪੂਰੇ ਜ਼ੋਰ ਦੇ ਨਾਲ ਤੁਰਨਾ। ਤੇ ਜਦੋਂ ਤੁਰਨਾ ਤੇ ਆਪਣੇ ਬਾਹਾਂ ਵੀ ਮਾਰਨੀਆਂ ਨੇ। ਬਾਹਾਂ ਕਿੰਜ ਮਾਰਨੀ? ਜਿਵੇਂ ਆਪਾਂ ਹੱਥਾਂ ਲੱਤਾਂ ਨੂੰ ਸਟੈਪ ਪੁੱਟਣੇ, ਉਸੇ ਤਰ੍ਹਾਂ ਆਪਣੀਆਂ ਬਾਹਾਂ ਨੂੰ ਇਸ ਤਰ੍ਹਾਂ ਹਿਲਾਉਣਾ ਹੈ ਜਿਵੇਂ ਪੰਛੀ ਪਰ ਮਾਰਦੇ ਨੇ। ਉਹਦੇ ਨਾਲ ਕੀ ਹੋਏਗਾ? ਜਿੱਥੇ ਸਾਡੀ ਪੇਟ ਦੀ ਚਰਬੀ ਖੁੱਲੇਗੀ, ਉੱਥੇ ਸਾਡੇ ਮਸਲ ਦੀ, ਸਾਡੇ ਆ ਜਿਹੜੀ ਉੱਪਰ ਬੋਡੀ ਦੇ ਧੌਣ ਦੇ ਆਲੇ ਦੁਆਲੇ ਜਿਹੜੀ ਫੈਟ ਜੰਮੀ ਹੋਈ ਆ, ਉਹ ਪਿਘਲਣੀ ਸ਼ੁਰੂ ਹੋ ਜਾਵੇਗੀ। ਉਹਦੇ ਨਾਲ ਸਾਡਾ ਸਰੀਰ ਨੂੰ ਇੱਕ ਵੱਡੀ ਰੈਸਟ ਮਿਲੇਗੀ। ਇਸੇ ਤਰ੍ਹਾਂ ਸ਼ਾਮਾਂ ਨੂੰ ਕਰਨਾ। ਜਦੋਂ ਸ਼ਾਮਾਂ ਪੈਂਦੀਆਂ ਨੇ, ਉਦੋਂ ਵੀ ਲਗਭਗ ਦਸ ਤੋਂ ਵੀਹ ਮਿੰਟ ਪੂਰੇ ਜ਼ੋਰ ਦੇ ਨਾਲ ਤੁਰਨਾ ਆ ਤੇ ਬਾਹਾਂ ਵੀ ਮਾਰਨੀਆਂ ਨੇ ਤਾਂ ਕਿ ਸਾਡੇ ਸਰੀਰ ਦੀ ਪੂਰੀ ਹਲਚਲ ਜਿਹੜੀ ਬੋਡੀ ਦੀ ਪੈਦਾ ਹੋ ਜਾਵੇ। ਤੁਸੀਂ ਕੀ ਨੋਟ ਕਰੋਗੇ ਦੋ ਦਿਨਾਂ ਦੇ ਵਿੱਚ? ਦੋ ਦਿਨਾਂ 'ਚ ਤੁਸੀਂ ਨੋਟ ਇਹ ਕਰੋਗੇ, ਤੁਹਾਡਾ ਭਾਰ ਵਧਣੋਂ ਰੁਕ ਜਾਵੇਗਾ, ਯਾਨੀ ਕਿ ਜਿਹੜਾ ਤੁਹਾਡਾ ਭਾਰ ਲਗਾਤਾਰ ਵੱਧ ਰਿਹਾ ਸੀ, ਉਹ ਤੋਂ ਰੁਕ ਜਾਵੇਗਾ। ਤੀਜੇ ਦਿਨ ਬਾਅਦ ਤੁਹਾਡਾ ਭਾਰ ਦੋ ਸੌ, ਤਿੰਨ ਸੌ, ਚਾਰ ਸੌ ਗ੍ਰਾਮ ਘਟੇਗਾ, ਜੋ ਤੁਹਾਡੇ ਲਈ ਇੱਕ ਚੰਗਾ ਸੁਨੇਹਾ ਹੋਏਗਾ। ਫਿਰ ਜਦੋਂ ਤੁਸੀਂ ਅਗਲੇ ਦਿਨ ਐਵੇਂ ਕਰੋਗੇ ਤਾਂ ਫਿਰ ਤੁਹਾਡਾ ਅਗਲੇ ਦਿਨ ਘੱਟੋ ਘੱਟ ਜਿਹੜਾ ਵਾ ਚਾਰ ਸੌ ਤੋਂ ਲੈ ਕੇ ਛੇ ਸੌ ਗ੍ਰਾਮ ਭਾਰ ਘਟੇਗਾ। ਇਸ ਤਰ੍ਹਾਂ ਜਦੋਂ ਤੁਸੀਂ ਪੰਜਵੇਂ ਜਾਂ ਛੇਵੇਂ ਦਿਨ ਚਾਹੋਗੇ, ਤੁਹਾਡਾ ਭਾਰ ਕਿਲੋਆਂ 'ਚ ਘਟਣਾ ਸ਼ੁਰੂ ਹੋ ਜਾਵੇਗਾ, ਯਾਨੀ ਕਿ ਕਿਲੋ ਵੀ ਘਟ ਸਕਦਾ ਹੈ ਤੇ ਨੌ ਸੌ ਗ੍ਰਾਮ ਵੀ ਘਟ ਸਕਦਾ ਹੈ। ਇਸ ਲੈਵਲ ਦੇ ਨਾਲ ਤੁਹਾਡਾ ਇੱਕ ਮਹੀਨੇ ਦੇ ਵਿੱਚ ਜਿੰਨਾ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਪੰਦਰਾਂ ਕਿਲੋ ਘਟਾਉਣਾ ਚਾਹੁੰਦੇ ਹੋ ਜਾਂ ਤੁਸੀਂ ਤੀਹ ਕਿਲੋ ਘਟਾਉਣਾ ਚਾਹੁੰਦੇ ਹੋ, ਤੁਹਾਡਾ ਭਾਰ ਘਟ ਜਾਵੇਗਾ। ਜਦੋਂ ਤੁਹਾਡਾ ਭਾਰ ਘਟੇਗਾ ਨਾ, ਤੁਹਾਡੀ ਜਿਹੜੀ ਪਰਸਨੈਲਿਟੀ ਆ ਉਹ ਡਿਵੈਲਪ ਹੋਵੇਗੀ, ਤੁਹਾਡੀ ਜਿਹੜੀ ਦਿੱਖ ਬਹੁਤ ਸੋਹਣੀ ਜਿਹੜੀ ਹੋਏਗੀ। ਕਿ ਸੋਹਣੇ ਤਾਂ ਸਾਰੇ ਹੀ ਨੇ, ਲੇਕਿਨ ਭਾਰੇ ਸਰੀਰ ਨਾਲ ਕੀ ਹੁੰਦਾ, ਥੋੜਾ ਬੰਦਾ ਵੱਖਰਾ ਜਿਹਾ ਲੱਗਦਾ ਆ ਤੇ ਨਾਲ ਦੀ ਨਾਲ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ। ਜਿਵੇਂ ਤੁਸੀਂ ਸਭ ਜਾਣਦੇ ਹੋ, ਸ਼ੂਗਰ ਬਹੁਤ ਜ਼ਿਆਦਾ ਹੋ ਰਹੀ ਆ, ਗੋਡਿਆਂ ਦਾ ਦਰਦ ਬਹੁਤ ਹੋ ਰਿਹਾ, ਲੋਕਾਂ ਨੂੰ ਗੋਡੇ ਬਦਲਾਉਣੇ ਪੈ ਰਹੇ ਨੇ, ਬੋਨਸ ਦੀਆਂ ਹੱਡੀਆਂ ਦਾ, ਮਗਰੋਂ ਬੈਕ ਬੋਨ ਦਾ ਬਹੁਤ ਜ਼ਿਆਦਾ ਦਰਦ ਹੁੰਦਾ ਆ, ਆ ਚਿਹਰਾ ਜਿਹੜਾ ਉਹਨਾਂ ਦਾ ਬਹੁਤ ਹੋਰ ਕਿਸਮ ਦਾ ਹੋ ਜਾਂਦਾ ਆ, ਉਹਦੇ 'ਚ ਰੰਗਤ ਨਹੀਂ ਰਹਿੰਦੀ। ਮੈਂ ਆਸ ਕਰਦਾ ਮੇਰੇ ਸੱਜਣ ਜਿਹੜੇ ਜਿਹੜੇ ਵੀ ਚਾਹੁੰਦੇ ਨੇ, ਉਹ ਇਸ ਤਰੀਕੇ ਨੂੰ ਅਪਣਾ ਲੈਣਗੇ ਤਾਂ ਉਹਨਾਂ ਦਾ ਸਰੀਰ ਜਿਹੜਾ ਵਾ ਬਿਲਕੁਲ ਫਿੱਟ ਫਾਟ ਹੋ ਜਾਏਗਾ। ਲੇਕਿਨ ਭਾਰ ਹੋ ਸਕੇ ਤਾਂ ਸਵੇਰੇ ਸ਼ਾਮ ਦੋ ਟਾਈਮ ਜ਼ਰੂਰ ਜੋਖੋ। ਐਵੇਂ ਕੰਡਾ ਤੁਸੀਂ ਕਿਤੇ ਵੀ, ਮਤਲਬ ਕਿਸੇ ਵੀ ਹੋਰ ਜਿਹੜਾ ਵੀ ਹੋਵੇ, ਉਹ ਲੈ ਕੇ ਘਰ 'ਚ ਰੱਖੋ ਤਾਂ ਕਿ ਤੁਹਾਨੂੰ ਰੋਜ਼ ਪਤਾ ਲੱਗੇ ਕਿ ਤੁਹਾਡਾ ਭਾਰ ਕਿੰਨਾ ਘਟ ਰਿਹਾ ਆ। ਤੇ ਵੇਖੋ, ਮੇਰਾ ਵੀ ਭਾਰ ਬਿਲਕੁਲ, ਮੈਂ ਆਪਣੇ ਆਪ ਨੂੰ ਸਲਿਮ ਰੱਖਣ ਦੀ ਕੋਸ਼ਿਸ਼ ਕਰਦਾ ਆ। ਸਾਡੀ ਸਾਰੀ ਫੈਮਿਲੀ ਸਵੇਰੇ ਵੀ ਤੇ ਸ਼ਾਮਾਂ ਨੂੰ ਵੀ ਭਾਰ ਜੋਖਦੀ ਆ। ਜੋ ਮਰਜ਼ੀ ਖਾਓ, ਹੁਣ ਸਾਨੂੰ ਕੋਈ ਦਿੱਕਤ ਨਹੀਂ। ਬੀਪੀ ਦਾ ਨਹੀਂ ਪਤਾ ਬੀਪੀ ਕੀ ਵੱਧਦਾ ਆ, ਘਟਦਾ ਆ, ਹੱਡੀਆਂ ਦੇ ਰੋਗਾਂ ਦਾ ਨਹੀਂ ਪਤਾ। ਸਾਨੂੰ ਰੱਬ ਸੋਹਣੇ ਨੇ ਬੜੀ ਸੋਹਣੀ ਜ਼ਿੰਦਗੀ ਬਖਸ਼ੀ ਆ ਤੇ ਤੁਸੀਂ ਮੇਰੇ ਆਪਣੇ ਭੈਣ ਭਰਾ ਹੋ ਤੇ ਮੈਂ ਵੀ ਚਾਹੁੰਦਾ ਕਿ ਤੁਸੀਂ ਸਾਰੇ ਸਿਹਤਮੰਦ ਰਹੋ। ਤੁਸੀਂ ਗਾਂਹ ਲੋਕਾਂ ਨੂੰ ਵੀ ਸਿਹਤਮੰਦ ਹੋਣ ਲਈ ਪ੍ਰੇਰਿਤ ਕਰੋ। ਜੇ ਆਪਾਂ ਸਾਰੇ ਭੈਣ ਭਰਾ ਰਲ ਕੇ ਇਸ ਵਿਸ਼ੇ ਤੇ ਕੰਮ ਕਰਾਂਗੇ, ਸਾਡੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣ ਜਾਊਗੀ, ਸਾਡੇ ਲੋਕ ਦਵਾਈਆਂ ਤੋਂ ਬਚ ਜਾਣਗੇ, ਸਾਡੇ ਲੋਕਾਂ ਦੀ ਸਿਹਤ ਸੋਹਣੀ ਹੋ ਜਾਵੇਗੀ। ਤੇ ਜਦੋਂ ਸਿਹਤ ਸੋਹਣੀ ਹੋਵੇਗੀ, ਸਮਾਜ ਸੋਹਣਾ ਹੋਵੇਗਾ, ਤੇ ਸਮਾਜ ਸੋਹਣਾ ਹੋਵੇਗਾ ਤੇ ਜ਼ਿੰਦਗੀ ਜਿਉਣ ਦਾ ਮਜ਼ਾ ਆਵੇਗਾ। ਅੱਜ ਲੋਕ ਜਿਹੜੇ ਇੰਨੇ ਖਿਜੇ ਥੱਕੇ ਹਾਰੇ ਨੇ, ਇਹ ਵੱਖ-ਵੱਖ ਦਵਾਈਆਂ ਦੇ ਹੀ ਕਾਰਨ ਨੇ ਕਿ ਵੱਖ-ਵੱਖ ਦਵਾਈਆਂ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਪੀੜਤ ਕਰ ਰਹੀਆਂ ਨੇ। ਨਾਲੇ ਤੇ ਜਿੰਨਾ ਅਸੀਂ ਪੈਸਾ ਕਮਾਉਂਦੇ ਆ, ਉਹ ਸਾਰਾ ਦਵਾਈਆਂ ਤੇ ਉੱਡ ਜਾਂਦਾ। ਦੂਜਾ, ਅਸੀਂ ਸਾਰੀ ਦਿਹਾੜੀ ਇਹੋ ਹੀ ਸੁਣ, ਕਿਸੇ ਦਾ ਵੀ ਫੋਨ ਆ ਗਿਆ ਕਿ ਭੈਣ ਜੀ, ਭਾਜੀ, ਕੀ ਹਾਲ ਤੁਹਾਡੀ ਸਿਹਤ ਦਾ, ਠੀਕ ਠਾਕ ਹੋ? ਜੇ ਆਪਾਂ ਸਿਹਤਮੰਦ ਹੋਵਾਂਗੇ, ਆਪਾਂ ਜਿਹੜੇ ਦਵਾਈਆਂ ਤੇ ਪੈਸੇ ਖਰਚਦੇ ਹਾਂ, ਆਪਣੀ ਗੱਡੀ ਕੱਢਾਂਗੇ, ਘੁੰਮਣ ਫਿਰਨ ਜਾਵਾਂਗੇ, ਵਧੀਆ ਖਾਵਾਂ ਪੀਵਾਂਗੇ। ਖਾਓ ਪੀਓ, ਲੇਕਿਨ ਥੋੜਾ ਖਾਓ ਪੀਓ। ਜ਼ਿਆਦਾ ਖਾਣਾ ਪੀਣਾ ਜਿਹੜਾ ਨਾ, ਉਹ ਬਹੁਤ ਨੁਕਸਾਨਦਾਇਕ ਆ। ਰੱਬ ਸੋਹਣੇ ਨੇ ਸਾਨੂੰ ਸਾਰੀਆਂ ਚੀਜ਼ਾਂ ਖਾਣ ਨੂੰ ਦਿੱਤੀਆਂ ਨੇ, ਲੇਕਿਨ ਥੋੜੀਆਂ ਖਾਈਏ। ਜ਼ਿਆਦਾ ਸਵਾਦ ਦੇ ਵਿੱਚ, ਸਵਾਦਾਂ ਦੇ ਚੱਕਰ 'ਚ ਪਵਾਂਗੇ ਤਾਂ ਬਿਮਾਰੀਆਂ ਦਾ ਢੇਰ ਬਣ ਜਾਵਾਂਗੇ, ਜਿੱਥੇ ਸਾਡੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪਊਗਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਆਪਣਾ ਫਰਜ਼ ਸਮਝ ਕੇ ਤੁਹਾਡੇ ਨਾਲ ਸਾਂਝ ਪਾਉਣਾ, ਤੁਸੀਂ ਅਗਾੜੀ ਆਪਣਾ ਫਰਜ਼ ਸਮਝ ਕੇ ਲੋਕਾਂ ਨੂੰ ਜਾਗਰੂਕ ਕਰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਮਿੱਠਾ ਜਿਹਾ ਰਿਸ਼ਤਾ ਆਪਣਾ ਸਦਾ ਇੰਜ ਹੀ ਬਣਿਆ ਰਵੇ ਤੇ ਸਾਰੇ ਮੇਰੇ ਭੈਣ ਭਰਾ ਤੇ ਰੱਬ ਸੋਹਣਾ ਸਾਰਿਆਂ ਦੇ ਘਰ 'ਚ ਖੁਸ਼ੀਆਂ ਤੇ ਤਰੱਕੀਆਂ ਬਖਸ਼ੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।